ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆ ਜਿਹੜੀ ਥੱਲੇ ਨਸ਼ੇੜੀ ਪਿਆ ਤੇ ਨਾਲ ਉਹਦੀ ਮਤਲਬ ਮੋਟੋ ਆ ਨਾ, ਇਹ ਉਹੀ ਮੋਟੋ ਆ ਜਿਨ੍ਹਾਂ ਨੇ ਸਾਡੇ ਤੋਂ ਧੋਖੇ ਨਾਲ, ਸਾਡੀ ਕੌਮ ਤੋਂ, ਸਾਡੇ ਪੰਜਾਬੀਆਂ ਤੋਂ ਪੈਸੇ ਲਏ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਉਹ ਇਸ ਕਰਕੇ ਕਿਉਂਕਿ ਜਦੋਂ ਇਹਨੇ ਪੈਸੇ ਲੈਣੇ ਸੀ ਉਦੋਂ ਇਹ ਗੱਲਾਂ ਕਰਦੀ ਸੀ ਵੀ ਮੇਰੇ ਕੋਲ ਮੇਰੇ ਘਰ ਦੀ ਛੱਤ ਡਿੱਗਣ ਵਾਲੀ ਆ, ਮੇਰੇ ਕੋਲੇ ਕੋਠਾ ਹੈ ਨਹੀਂ ਰਹਿਣ ਨੂੰ, ਮੇਰੀ ਹੈਲਪ ਕਰ ਦਿਓ। ਤੇ ਜਿਹੜੇ ਤਕੜੇ ਤਕੜੇ ਵਲੌਗਰ ਆ, ਤਕੜੇ ਤਕੜੇ ਇੰਸਟਾਗ੍ਰਾਮ, ਉਹਨਾਂ ਨੇ ਇਹਦੀ ਇਹਦੀ ਸਟੋਰੀ ਪਾਈ ਵੀ ਹੈਲਪ ਕਰ ਦਿਓ। ਇਹਨੂੰ ਹੈਲਪ ਬਹੁਤ ਜ਼ਿਆਦਾ ਹੋ ਗਈ। ਉਹ ਬਹੁਤ ਜ਼ਿਆਦਾ ਹੈਲਪ ਦਾ ਆਹ ਤੁਹਾਡੇ ਸਾਹਮਣੇ ਰਿਜ਼ਲਟ ਆ, ਵੇਖ ਲਓ ਕਿਹੜੇ ਤਕੜੇ ਤਕੜੇ ਹੋਟਲਾਂ ਦੇ ਵਿੱਚ ਇਹ ਨਜ਼ਾਰੇ ਨਾਲ ਰਹਿੰਦੇ ਆ, ਠੀਕ ਆ। ਘਰ ਵਾਲੇ ਦਾ ਆਪਦੇ ਦਾ ਨਸ਼ਾ ਵੀ ਪੂਰਾ ਕਰਦੀ ਆ। ਇੰਟਰਵਿਊ ਦੀ ਪੋਡਕਾਸਟ ਸੁਣ ਹੀ ਲਏ ਹੋਣਗੇ। ਉਹ ਕਿੱਥੋਂ ਪੂਰਾ ਹੋਇਆ? ਉਹ ਇੱਥੋਂ ਹੋਇਆ। ਤੇ ਜਿਹੜੇ ਹੁਣ ਪੈਸੇ ਆਉਂਦੇ ਆ, ਹੁਣ ਤਾਂ ਫੇਮਸ ਹੋ ਗਈਆਂ। ਸਾਡੇ ਲੋਕ ਵੀ ਐਡੇ ਐਡੇ ਜ਼ਿਆਦਾ ਚਗਲ, ਮੈਂ ਕਹਿਣਾ ਚਾਹਣਾ, ਜਿਹੜੇ ਇਹੋ ਜਿਹੇ ਨੂੰ ਫੋਲੋ ਕਰਦੇ ਆ ਵੀ ਆਪਣੇ ਨਾਲ ਤਾਂ ਕੋਈ। ਇਹਨੂੰ ਫਿਰ ਲੋਕਾਂ ਨੇ ਕਿਹਾ ਵੀ ਤੂੰ ਹਿਸਾਬ ਦੇ ਜਿਹੜੇ ਤੈਨੂੰ ਲੋਕਾਂ ਨੇ ਪੈਸੇ ਪਾਏ ਆ। ਫਿਰ ਇਹ ਤੋਂ ਬਈ ਹਿਸਾਬ ਕਿਉਂ ਨਹੀਂ ਦਿੱਤਾ ਗਿਆ? ਜੇ ਐਡੀ ਸੱਚੀ ਸੀ, ਹਿਸਾਬ ਦੇ ਦਿੰਦੀ। ਇਹੋ ਜਿਹੇ ਲੋਕਾਂ ਤੋਂ ਬਚੋ। ਤੀਜਾ ਵਿਆਹ ਹੈਗਾ, ਤੀਜਾ ਵਿਆਹ ਮੂੰਹ ਨਾਲ ਕਹਿ ਦੇਣਾ, ਪਹਿਲਾ ਨਹੀਂ, ਦੂਜਾ ਨਹੀਂ, ਤੀਜਾ ਨਹੀਂ। ਜਦੋਂ ਤੀਜਾ ਹੋਵੇ ਨਾ, ਉਦੋਂ ਬੰਦਾ ਗਲਤ ਨਹੀਂ, ਉਦੋਂ ਜਨਾਨੀ ਗਲਤ ਹੁੰਦੀ ਹੈ, ਸਮਝੋ। ਤੇ ਜਿਹੜਾ ਹੁਣ ਤੀਜਾ, ਉਹ ਵੀ ਨਸ਼ੇੜੀ ਆ, ਉਹ ਵੀ ਮੰਨ ਰਿਹਾ, ਠੀਕ ਆ। ਉਹ ਫਿਰ ਜਦੋਂ ਤੀਜਾ ਲੱਭਣਾ ਫਿਰ ਆਈ ਸਮਝਦੇ ਹੋ ਮੇਰੀ ਗੱਲ? ਤੇ ਪਰ ਮੈਂ ਸਭ ਤੋਂ ਵੱਧ ਫਿੱਟੇ ਮੂੰਹ ਸਾਡੇ ਲੋਕਾਂ ਨੂੰ ਕਹਿਣੀ ਚਾਹਣਾ ਜਿਹੜੀ ਇਹੋ ਜਿਹਿਆਂ ਦੀ ਹੈਲਪ ਕਰਦੇ ਆ। ਸਾਡੇ ਲੋਕ ਨਾ, ਇੱਕ ਮੈਂ ਹਿਸਾਬ ਲਾਇਆ, ਸਾਡੇ ਪੰਜਾਬੀ, ਸਾਡੀ ਕੌਮ ਨਾ ਜਜ਼ਬਾਤੀ ਬਹੁਤ ਆ, ਇਹ ਲੋਕਾਂ ਦੀਆਂ ਗੱਲਾਂ 'ਚ ਆ ਜਾਂਦੀ ਆ, ਠੀਕ ਆ। ਵੀ ਜੇ ਇਹਨਾਂ ਮਗਰ ਕੋਈ ਇਮੋਸ਼ਨਲ ਵੀਡੀਓ ਆ ਗਈ ਨਾ ਤੇ ਉੱਤੇ ਹੈਲਪ ਦਾ ਸਕੈਨਰ ਪਾਇਆ ਹੋਇਆ ਜਾਂ ਕੋਈ ਵੀ ਆ, ਇਹਨਾਂ ਨੇ ਧੜੱਲੇ ਨਾਲ ਪੈਸੇ ਪਾ ਦੇਣੇ। ਇਹ ਨਹੀਂ ਵੇਖਣਾ ਕਿ ਉਹ ਪੈਸਾ ਕਿੱਥੇ, ਜਿੱਥੇ ਪੈਸਾ ਪਾ ਰਹੇ ਆ ਉੱਥੇ ਕਿੰਨਾ ਕੁ ਪੈਸਾ ਚਾਹੀਦਾ, ਉੱਥੇ ਕਿੰਨਾ ਕੁ ਪੈਸਾ ਲੱਗਣਾ ਚਾਹੀਦਾ। ਇਹ ਨਹੀਂ ਚੀਜ਼ਾਂ ਮੈਟਰ ਕਰਦੀਆਂ, ਸਾਡੇ ਲੋਕਾਂ ਨੇ ਧੱਕ ਦੇਣੇ ਆ। ਤੇ ਆਹ ਵੀ ਸੇਮ ਹੀ ਹੋਇਆ, ਸਾਡੇ ਲੋਕਾਂ ਨੇ ਇਹਨੇ ਉਹੋ ਜਿਹੇ ਵਧੀਆ ਵਧੀਆ ਮਤਲਬ ਫੋਲੋਅਰਾਂ ਵਾਲਾ ਜਿਨ੍ਹਾਂ ਦੇ ਪੇਜ ਆ, ਉਹਨਾਂ ਤੋਂ ਸਟੋਰੀਆਂ ਪਾਈਆਂ ਤੇ ਲੋਕਾਂ ਨੇ ਉਹਨਾਂ ਮਗਰ ਲਾ ਕੇ ਪੈਸੇ ਪਾਏ। ਪੈਸੇ ਹੋ ਗਏ ਉਹ ਹੱਦ ਤੋਂ ਵੱਧ, ਜਿਹਦੇ ਆਈਫੋਨ ਨਿਕੜਮ ਸਿਕੜਮ, ਆਪਦਾ ਮੇਕਅਪ ਆ ਨਸ਼ੇੜੀ ਦਾ ਜਿਹੜਾ ਥੱਲੇ ਆ, ਇਹਦੇ ਮਤਲਬ ਨਸ਼ਾ ਪੱਤਾ ਸਾਰਾ ਕੁਝ ਪੂਰਾ ਹੋਇਆ। ਤੇ ਹੁਣ ਅਗਲਿਆਂ ਦੇ ਪੈਰ ਲੱਗ ਗਏ, YouTube ਤੇ ਵਲੌਗ ਪਾਉਂਦੇ ਆ, ਇੰਸਟਾਗ੍ਰਾਮ ਤੇ ਪ੍ਰਮੋਸ਼ਨ ਦੇ ਪੈਸੇ ਲੈਂਦੇ ਆ, ਹੁਣ ਤਾਂ ਚੱਲ ਹੈ ਹੀ। ਪਰ ਜਿਹੜੇ ਸਾਡੀ ਕੌਮ ਨੇ ਪੈਸੇ ਪਾਏ ਸੀ ਉਹ ਕਿੱਧਰ ਗਏ? ਉਹਨਾਂ ਦਾ ਜਦੋਂ ਹਿਸਾਬ ਮੰਗਿਆ ਗਿਆ ਇੰਨੇ ਜਣਿਆਂ ਤੋਂ, ਉਹਨਾਂ ਦਾ ਹਿਸਾਬ ਕਿਉਂ ਨਹੀਂ ਦਿੱਤਾ ਗਿਆ? ਜੇ ਐਡੇ ਸੱਚੇ ਸੀ ਤੁਸੀਂ ਸਟੇਟਮੈਂਟਾਂ ਕੱਢ ਕੇ ਦੇ ਦਿੰਦੇ, ਠੀਕ ਆ ਨਾ? ਜੇ ਤੁਸੀਂ ਐਡੇ ਸੱਚੇ ਤੁਸੀਂ ਸਟੇਟਮੈਂਟਾਂ ਕੱਢ ਕੇ ਦੇ ਦਿੰਦੇ। ਪਰ ਰੌਲਾ ਤਾਂ ਫੇਰ ਉਹੀ ਆ ਜਾਂਦਾ। ਹੁਣ ਇਹ ਸੋਡੇ ਵਰਗਿਆਂ ਨੂੰ ਜਾਣਦੇ ਆ, ਗੂਠਾ ਦਿਖਾਉਂਦੇ ਸੋਡੇ ਵਰਗਿਆਂ ਨੂੰ। ਹੁਣ ਇਹ ਹੁਣ ਜੋ ਕੁ ਮਰਜ਼ੀ ਕਰੀ ਜਾਓ, ਸੋਡੇ ਵਰਗਿਆਂ ਨੂੰ ਗਾਲਾਂ ਵੀ ਕੱਢ ਦੇਣਗੇ ਨਾ, ਸੋਡੇ ਵਰਗਿਆਂ ਨੇ ਕਹਿਣਾ ਵੀ ਸਾਡਾ ਤਾਂ ਆਈਡਲ ਆ Pooja Sangha, Pooja Sangha ਕੀ ਆ ਯਾਰ। ਹੁਣ ਮੈਂ ਉਹੋ ਜਿਹੀ ਭਾਸ਼ਾ ਵਰਤਣੀ ਨਹੀਂ ਚਾਹਣਾ, ਨਹੀਂ ਮੈਂ ਇਹਨਾਂ ਦੀ ਇਹੋ ਜਿਹੀ ਡੰਡ ਲਾਵਾਂ ਜਿਵੇਂ ਉਹ ਰੋਸਟ ਕਰਨ ਵਾਲੇ ਲਾਉਂਦੇ ਹੁੰਦੇ ਆ ਕਿ ਰਾਤ ਨੂੰ ਉੱਠ ਉੱਠ ਸੋਚਿਆ ਕਰਨ ਵੀ ਆਹ ਕੀ ਹੋਈ ਜਾਂਦਾ। ਤੇ ਪਰ ਆਪਾਂ ਚਲੋ ਫੇਰ ਵੀ ਲਿਮਟ 'ਚ ਰਹਿ ਕੇ ਗੱਲ ਕਰਦੇ ਹਾਂ, ਪਰ ਜੇ ਆਹੀ ਚੀਜ਼ਾਂ ਹਰਕਤਾਂ ਚੱਲਦੀਆਂ ਰਹੀਆਂ ਨਾ ਤੇ ਅਸੀਂ ਵੀ ਫਿਰ ਆਪਦੀ ਉਹ ਆਈ ਤੇ ਆਵਾਂਗੇ ਜਿਹਦੇ ਵਿੱਚ ਚੱਲੇ ਜਿਹੜਾ ਕੁਝ ਚੱਲਦਾ ਫਿਰ ਬਾਅਦ ਚੋਂ। ਸੋ ਭਾਈ ਵੀਡੀਓ ਨੂੰ ਸ਼ੇਅਰ ਕਰੋ, ਇਹੋ ਜਿਹੇ ਲੋਕਾਂ ਤੋਂ ਬਚੋ।